ਤਾਂ ਬੈਟਰੀ ਦੀ ਗਰੰਟੀ ਜਿਹੜੀ ਆ ਉਹ ਲੰਘ ਗਈ ਆ, ਤਾਂ ਤੁਸੀਂ ਇਹੋ ਜਿਹਾ ਐਕਸਪੈਰੀਮੈਂਟ ਕਰਕੇ ਵੇਖ ਸਕਦੇ ਜੀ। ਉਹਨਾਂ ਦੇ ਲਗਭਗ 700 ਤੋਂ 800 ਸਾਈਕਲ ਹੁੰਦੇ ਆ ਜੀ। ਉਹ ਇੰਨੀ ਵਾਰ ਆਪਾਂ ਇਹਨੂੰ ਡਾਊਨ ਕਰਕੇ ਤੇ ਚਾਰਜ ਕਰ ਸਕਦੇ ਆ, ਠੀਕ ਹੈ ਜੀ। ਤੇ ਗ੍ਰਾਈਂਡਰ ਨਾ ਚਲਾਓ। ਜੇ ਇਹਨੂੰ ਤੁਸੀਂ ਗ੍ਰਾਈਂਡਰ ਨਾਲ ਵੱਢਣ ਦੀ ਕੋਸ਼ਿਸ਼ ਕਰੋਗੇ ਤੇ ਜਿਹੜਾ ਬੈਟਰਾ ਵਾ ਜਾਂ ਬੈਟਰੀ ਹੈ, ਫਟ ਸਕਦੀ ਆ। ਚਾਰਜ ਜਦੋਂ ਹੁੰਦੀ ਆ, ਬੈਟਰੀ ਦੇ ਵਿੱਚੋਂ ਹਾਈਡਰੋਜਨ ਗੈਸ ਰਿਲੀਜ਼ ਹੁੰਦੀ ਆ ਤੇ ਉਹ ਅੱਗ ਲੱਗ ਸਕਦੀ ਆ ਇਸ ਬੈਟਰੀ ਨੂੰ ਜਾਂ ਫਟ ਵੀ ਸਕਦੀ ਆ ਬੈਟਰੀ। ਠੀਕ ਜੀ, ਸਤਿ ਸ਼੍ਰੀ ਅਕਾਲ ਵੀਰ ਜੀ। ਅੱਜ ਇੱਕ ਹੋਰ ਨਵੀਂ ਵੀਡੀਓ ਦੇ ਨਾਲ ਤੁਹਾਡੇ ਕੋਲੇ ਹਾਜ਼ਰ ਹਾਂ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਡੈੱਡ ਬੈਟਰੀ ਜਿਹੜੀ ਆ ਉਹਨੂੰ ਕਿਵੇਂ ਚਾਰਜ ਕਰਨਾ, ਉਹਦੇ 'ਚ ਆਪਾਂ ਨੂੰ ਕਿਹੜਾ ਪਾਣੀ ਪਾਉਣਾ ਚਾਹੀਦਾ ਤੇ ਆਪਾਂ ਨੂੰ ਉਹਦੇ ਤੇ ਐਕਸਪੈਰੀਮੈਂਟ ਕਰਨੇ ਚਾਹੀਦੇ ਆ ਕਿ ਨਹੀਂ ਕਰਨੇ ਚਾਹੀਦੇ। ਜਿਵੇਂ ਆਪਾਂ ਮਿੱਠਾ ਸੋਡਾ ਪਾ ਦਿੰਦੇ ਆ ਜਾਂ ਆਪਾਂ ਹੋਰ ਕਈ ਚੀਜ਼ਾਂ ਦੇ ਨਾਲ ਤੇਜ਼ਾਬ ਕੱਢ ਕੇ ਆਪਾਂ ਕੋਈ ਨਵਾਂ ਤੇਜ਼ਾਬ ਪਾ ਕੇ ਉਹਦੇ ਤੇ ਐਕਸਪੈਰੀਮੈਂਟ ਕਰਦੇ, ਇਹੋ ਜਿਹੇ ਐਕਸਪੈਰੀਮੈਂਟ ਕਰਨੇ ਚਾਹੀਦੇ ਆ ਕਿ ਨਹੀਂ ਕਰਨੇ ਚਾਹੀਦੇ। ਹਾਂਜੀ, ਇਹ ਜਿਹੜੀ ਆਪਣੇ ਕੋਲੇ ਬੈਟਰੀ ਹੈ ਜੀ, ਇਹ ਹੈਗੀ ਆ ਜੀ ਮਰੂਤੀ ਦੀ, ਮਰੂਤੀ ਗੱਡੀ ਦੀ, ਠੀਕ ਹੈ ਜੀ। ਇਹ ਬੈਟਰੀ ਬਿਲਕੁਲ ਜਿਹੜੀ ਆ ਉਹ ਡੈੱਡ ਹੋ ਚੁੱਕੀ ਆ, ਠੀਕ ਹੈ ਜੀ। ਹੁਣ ਆਪਾਂ ਇਹਨੂੰ ਚਾਰਜ ਲੱਗੇ ਆ ਲਾਉਣ। ਪਹਿਲਾਂ ਆਪਾਂ ਗੱਲ ਕਰਦੇ ਆ ਐਕਸਪੈਰੀਮੈਂਟ ਤੇ ਕਿ ਵੀ ਆਪਾਂ ਇਹਦੇ ਵਿੱਚ ਜਿਵੇਂ ਕਈ ਵਾਰ ਤੁਸੀਂ ਵੀਡੀਓ ਵੇਖੀਆਂ ਹੋਣਗੀਆਂ ਕਿ ਜਿਨ੍ਹਾਂ ਦੇ ਵਿੱਚ ਬੈਟਰੀਆਂ ਦੇ ਵਿੱਚ ਕਈ ਵਾਰ ਕੀ ਕਰਦੇ, ਮਿੱਠਾ ਸੋਡਾ ਪਾ ਦਿੰਦੇ ਆ ਜੀ। ਕਈ ਵਾਰ ਕੀ ਹੁੰਦਾ ਵਾ, ਮਿੱਠਾ ਸੋਡਾ ਪਾਉਣ ਨਾਲ ਜਿਹੜੀਆਂ ਬੈਟਰੀਆਂ ਵਾ ਨਾ, ਉਹ ਹੋਰ ਵੀ ਖਰਾਬ ਹੋ ਜਾਂਦੀਆਂ, ਠੀਕ ਹੈ ਜੀ। ਵੈਸੇ ਹੀ ਇੱਕ ਤਾਂ ਬੈਟਰੀ ਖਰਾਬ ਹੁੰਦੀ ਹੈ ਤੇ ਮਿੱਠਾ ਸੋਡਾ ਪਾਉਣ ਨਾਲ ਉਹਦੇ ਜਿਹੜੇ ਸੈੱਲ ਵਾ ਉਹ ਹੋਰ ਵੀ ਝੜ ਸਕਦੇ ਆ। ਇਹ ਤਾਂ ਬੈਟਰੀ ਦੀ ਗਰੰਟੀ ਜਿਹੜੀ ਆ ਉਹ ਲੰਘ ਗਈ ਆ, ਤਾਂ ਤੁਸੀਂ ਇਹੋ ਜਿਹਾ ਐਕਸਪੈਰੀਮੈਂਟ ਕਰਕੇ ਵੇਖ ਸਕਦੇ ਜੇ। ਜੇ ਤੁਹਾਡੀ ਬੈਟਰੀ ਦੀ ਅਜੇ ਗਰੰਟੀ ਹੈਗੀ ਆ ਤੇ ਫਿਰ ਇਹਦੇ ਵਿੱਚ ਮਿੱਠਾ ਸੋਡਾ ਨਾ ਪਾਓ। ਦੂਜੀ ਗੱਲ, ਬੈਟਰੀ ਦੇ ਜਿਹੜੇ ਆ, ਹਰ ਇੱਕ ਬੈਟਰੀ ਦੇ ਸਾਈਕਲ ਹੁੰਦੇ ਆ, ਠੀਕ ਹੈ ਜੀ। ਉਹ ਕਿੰਨੀ ਵਾਰ ਡਾਊਨ ਹੋ ਕੇ ਤੇ ਕਿੰਨੀ ਵਾਰ ਉਹਨੂੰ ਆਪਾਂ ਚਾਰਜ ਕਰ ਸਕਦੇ ਆ। ਲਗਭਗ ਜਿਹੜੀਆਂ ਬੈਟਰੀਆਂ ਆਪਣੇ ਕੋਲੇ ਐਸਿਡ ਬੈਟਰੀਆਂ ਆਉਂਦੀਆਂ ਵਾ, ਉਹਨਾਂ ਦੇ ਲਗਭਗ 700 ਤੋਂ 800 ਸਾਈਕਲ ਹੁੰਦੇ ਆ ਜੀ। ਉਹ ਇੰਨੀ ਵਾਰ ਆਪਾਂ ਇਹਨੂੰ ਡਾਊਨ ਕਰਕੇ ਤੇ ਚਾਰਜ ਕਰ ਸਕਦੇ ਆ, ਠੀਕ ਹੈ ਜੀ। ਜਿਵੇਂ ਮੰਨ ਲਓ ਆਪਾਂ ਨੂੰ ਕੋਈ 2 ਸਾਲ ਦੀ ਗਰੰਟੀ ਦਿੰਦਾ ਵਾ ਬੈਟਰੀ ਦੀ ਜਾਂ 3 ਸਾਲ ਦੀ ਦਿੰਦਾ ਵਾ, ਉਹ ਉਹਦੇ ਵਿੱਚ ਇਸ ਚੀਜ਼ ਦਾ ਧਿਆਨ ਰੱਖਿਆ ਜਾਂਦਾ ਵਾ ਕਿ ਵੀ ਇਹ ਲਗਭਗ ਇੰਨੀ ਕੁ ਵਾਰ ਡਾਊਨ ਹੋ ਕੇ ਚਾਰਜ ਹੋ ਸਕਦੀ ਹੈ 2 ਸਾਲਾਂ ਦੇ ਵਿੱਚ, ਠੀਕ ਹੈ ਜੀ। ਫਿਰ ਹੁਣ ਆਪਾਂ ਅਗਲੀ ਗੱਲ ਇਹ ਕਰਦੇ ਹਾਂ ਕਿ ਇਹਦੇ ਵਿੱਚ ਜਿਹੜਾ ਪਾਣੀ ਪਾਉਣਾ ਉਹ ਕਿਹੜਾ ਪਾਉਣਾ। ਪਾਣੀ ਆਪਾਂ ਇਹਦੇ ਵਿੱਚ ਮੀਂਹ ਦਾ ਪਾਣੀ ਪਾ ਸਕਦੇ ਹਾਂ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ RO ਦਾ ਪਾਣੀ ਵੀ ਪਾ ਸਕਦੇ ਹਾਂ। ਜੇ ਆਪਾਂ AC ਦਾ ਵੀ ਪਾਣੀ ਪਾ ਦਈਏ ਤੇ ਤਾਂ ਵੀ ਇਹਨੂੰ ਕੋਈ ਗੱਲ ਨਹੀਂ ਗੀ। ਇਹ ਧਿਆਨ ਰੱਖਣਾ ਕਿ ਉਹ ਪਾਣੀ ਦਾ TDS ਜਿਹੜਾ ਵਾ ਉਹ ਘੱਟ ਤੋਂ ਘੱਟ ਹੋਵੇ, ਠੀਕ ਹੈ ਜੀ। ਪਾਣੀ ਜਿਹੜਾ ਬਾਜ਼ਾਰ 'ਚੋਂ ਤੁਹਾਨੂੰ 50-100 ਰੁਪਈਏ ਦੀ ਜਿਹੜੀ ਉਹ ਕੈਨੀ ਮਿਲਦੀ ਆ, ਉਹ ਲੈਣ ਦੀ ਜ਼ਰੂਰਤ ਨਹੀਂ ਗੀ।
ਤੁਸੀਂ ਆਪਣੇ ਘਰੋਂ ਹੀ RO ਦਾ ਪਾਣੀ ਪਾ ਦਿਓ, AC ਦਾ ਪਾਣੀ ਪਾ ਦਿਓ ਜਾਂ ਆਪਾਂ ਬਾਰਿਸ਼ ਦਾ ਪਾਣੀ ਪਾ ਸਕਦੇ ਹਾਂ ਇਹਦੇ ਵਿੱਚ। ਵੇਖੋ ਤੁਸੀਂ, ਇਹਦੇ ਤੇ ਕਾਰਬਨ ਜਿਹੀ ਜੰਮੀ ਹੋਈ ਆ। ਇਹਨੂੰ ਲਾਹੁਣ ਵਾਸਤੇ ਲਾਹੁੰਦੇ ਨਹੀਂਗੇ, ਕਈ ਵਾਰ ਕੀ ਕਰਦੇ, ਗ੍ਰਾਈਂਡਰ ਚਲਾ ਦਿੰਦੇ ਇਹਦੇ ਤੇ ਨਟ ਵੱਢਣ ਵਾਸਤੇ। ਇਹਦੇ ਤੇ ਗ੍ਰਾਈਂਡਰ ਨਾ ਚਲਾਓ। ਜੇ ਇਹਨੂੰ ਤੁਸੀਂ ਗ੍ਰਾਈਂਡਰ ਨਾਲ ਵੱਢਣ ਦੀ ਕੋਸ਼ਿਸ਼ ਕਰੋਗੇ ਤੇ ਜਿਹੜਾ ਬੈਟਰਾ ਵਾ ਜਾਂ ਬੈਟਰੀ ਹੈ, ਫਟ ਸਕਦੀ ਆ, ਕਿਉਂਕਿ ਇਹਦੇ ਵਿੱਚੋਂ ਹਾਈਡਰੋਜਨ ਗੈਸ ਜਿਹੜੀ ਆ ਉਹ ਰਿਲੀਜ਼ ਹੁੰਦੀ ਰਹਿੰਦੀ ਆ। ਜਾਂ ਆਪਾਂ ਜਦੋਂ ਚਾਰਜ ਲਾਈ ਹੋਵੇ ਜਾਂ ਵੈਸੇ ਵੀ ਕਦੇ ਆਪਾਂ ਇਹਨੂੰ ਬੈਟਰੀ ਨੂੰ ਇਹੋ ਜਿਹੀ ਗਲਤੀ ਨਹੀਂ ਕਰਨੀ, ਇਹਦੇ ਲਾਗੇ ਗ੍ਰਾਈਂਡਰ ਦੇ ਨਾਲ ਇਹਨੂੰ ਵੱਢਣ ਦੀ ਕੋਸ਼ਿਸ਼ ਨਹੀਂ ਕਰਨੀ, ਠੀਕ ਹੈ ਜੀ। ਤੇ ਦੂਜੀ ਗੱਲ ਇਹ ਵੀ ਆ ਕਿ ਇਹਨੂੰ ਆਪਾਂ ਲਾਹੁਣਾ ਖੋਲ੍ਹਣਾ ਕਿਵੇਂ ਆ। ਹੁਣ ਖੋਲ੍ਹਣਾ ਇਹਨੂੰ, ਗਰਮ ਪਾਣੀ ਪਾਓ ਇਹਦੇ ਤੇ, ਇਹਦੇ ਨਾਲ ਇਹਦੇ ਜਿਹੜੇ ਆ ਇਹ ਕਾਰਬਨ ਜਿਹੜੀ ਆ ਸਾਫ਼ ਹੋ ਜੂਗੀ, ਠੀਕ ਹੈ ਜੀ। ਕਾਰਬਨ ਸਾਫ਼ ਹੋ ਜੂਗੀ, ਫਿਰ ਇਹਨੂੰ ਤੁਸੀਂ ਲਾਹ ਸਕਦੇ ਜੇ ਇਹਦੇ ਤੋਂ। ਤੇ ਅਗਲੀ ਗੱਲ ਇਹ ਆ ਕਿ ਵੀ ਹੁਣ ਆਪਾਂ ਇਹਨੂੰ ਚਾਰਜ ਲਾਉਣ ਲੱਗਿਆ ਕਿਹੜੀ ਹੋਰ ਗੱਲ ਦਾ ਖਿਆਲ ਰੱਖਣਾ। ਇੱਕ ਗੱਲ ਦਾ ਇਹ ਜ਼ਰੂਰ ਖਿਆਲ ਰੱਖਣਾ ਕਿ ਜਦੋਂ ਆਪਾਂ ਇਹਨੂੰ ਚਾਰਜ ਲਾਉਣਾ ਵਾ ਤੇ ਇਹਦੀ ਜਿਹੜੀ ਗਰਮ ਤਾਰ ਵਾ ਉਹ ਇਹਦੇ ਪਲੱਸ ਵਾਲੇ ਪਾਸੇ ਹੀ ਲੱਗੇ, ਠੀਕ ਹੈ ਜੀ। ਇਹ ਆਪਣੇ ਕੋਲੇ ਆ ਜੀ ਚਾਰਜਰ, 5 ਐਂਪੀਅਰ ਦਾ ਚਾਰਜਰ ਵਾ, ਠੀਕ ਹੈ ਜੀ। ਇਹ ਆਪਾਂ ਇਹਦੀ ਗਰਮ ਵਾਲੀ ਤਾਰ ਆਉਂਦੀ ਆ। ਇਹ ਤਾਰਾਂ ਕਿਸੇ ਨੇ ਰੰਗ ਨਹੀਂ ਵੇਖ ਕੇ ਕੱਢੀਆਂ, ਤਾਰਾਂ ਜਿਹੜੀਆਂ ਵਾ ਇਹਦੀਆਂ ਐਵੇਂ ਹੀ ਗਲਤ ਕੱਢੀਆਂ ਹੋਈਆਂ ਵਾ। ਆਪਾਂ ਨੂੰ ਖੈਰ ਇਹਨਾਂ ਦਾ ਪਤਾ ਵਾ ਵੀ ਇਹ ਤਾਰਾਂ ਕਿਹੜੀਆਂ ਕਿਹੜੀਆਂ ਵਾ। ਤੇ ਆਹ ਵਾਲੀ ਦੂਜੀ ਜਿਹੜੀ ਆ, ਇਹ ਇਹਦੀ ਮਾਈਨਸ ਵਾਲੀ ਆ ਤਾਰ, ਠੀਕ ਹੈ ਜੀ। ਇਹਨੂੰ ਆਪਾਂ ਹੁਣ ਚਾਰਜ ਲਾਉਂਦੇ ਆ ਤੇ ਵੇਖੋ ਜੀ, ਤੁਸੀਂ ਵੇਖ ਸਕਦੇ ਜੀ ਬੈਟਰੀ ਇਹ ਚਾਰਜ ਹੋਣ ਲੱਗ ਪਈ ਆ। ਕਦੇ ਵੀ ਬੈਟਰੀ ਤੇ ਐਕਸਪੈਰੀਮੈਂਟ ਨਾ ਕਰੋ। ਜੇ ਉਹਦੀ ਆਪਣਾ ਗਰੰਟੀ ਪਈ ਆ ਤੇ ਉਹਨੂੰ ਬੈਟਰੀ ਨੂੰ ਵਟਾ ਲਓ, ਬੈਟਰੀ ਤੇ ਐਕਸਪੈਰੀਮੈਂਟ ਨਾ ਕਰੋ। ਤੇ ਦੂਜੀ ਗੱਲ ਇਹ ਵੀ ਹੈ ਕਿ ਕਦੇ ਵੀ ਇਹਦੇ ਲਾਗੇ ਚਾਰਜ ਜਦੋਂ ਹੁੰਦੀ ਆ ਬੈਟਰੀ, ਅੱਗ ਨਾ ਲਿਆਓ, ਕਿਉਂਕਿ ਇਹਦੇ ਵਿੱਚੋਂ ਹਾਈਡਰੋਜਨ ਗੈਸ ਰਿਲੀਜ਼ ਹੁੰਦੀ ਆ ਤੇ ਉਹ ਅੱਗ ਲੱਗ ਸਕਦੀ ਆ ਇਸ ਬੈਟਰੀ ਨੂੰ ਜਾਂ ਫਟ ਵੀ ਸਕਦੀ ਆ ਬੈਟਰੀ, ਠੀਕ ਹੈ ਜੀ। ਇਹ ਗੱਲਾਂ ਧਿਆਨ ਰੱਖਣ ਵਾਲੀਆਂ ਸੀਗੀਆਂ ਬੈਟਰੀ ਚਾਰਜ ਕਰਨ ਵੇਲੇ। ਤੇ ਜੇ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਧੰਨਵਾਦ।